ਸਮਾਂ ਹੋਵੇਗਾ। ਆਖੋ ਸਤਿਨਾਮ। ਉਹ ਸਮਾਂ ਤੇ ਕਿਹਾ ਰਾਜੇ ਨੇ ਆਪਣੀ ਰਾਣੀ ਨੂੰ, ਸਤਿਗੁਰੂ ਨੂੰ ਲੈਣ ਚੱਲਿਆ, ਤਿਆਰੀ ਕਮੀ ਕੋਈ ਨਾ ਰਹੇ। ਆਖੋ ਸਤਿਨਾਮ। ਇਹ ਵੀ ਪਹੁੰਚ ਗਏ। ਥੋੜਾ ਪਿੱਛੇ ਉਤਰ ਕੇ ਘੋੜਿਆਂ ਤੋਂ ਰਾਜਾ, ਬਾਕੀ ਦਰਬਾਰੀ, ਤੇ ਕੀ ਦੇਖਦੇ ਨੇ? ਨੀਲਾ ਘੋੜਾ ਹੈ। ਸਤਿਗੁਰਾਂ ਨੇ ਗਰਦਨ ਤੇ ਹੱਥ ਰੱਖਿਆ ਹੋਇਆ ਹੈ ਨੀਲੇ ਘੋੜੇ ਦੇ, ਸਿੱਧੇ ਖਲੋਤੇ ਆ, ਸੀਸ ਤੇ ਸੋਹਣੀ ਦਸਤਾਰ, ਜਗ੍ਹਾ ਕਲਗੀ, ਰੇਸ਼ਮੀ ਬਸਤਰ, ਸ਼ਸਤਰ ਸਜੇ ਹੋਏ, ਸੁੰਦਰ ਦਾੜਾ, ਨੂਰੀ ਨੂਰ ਚਿਹਰਾ ਕਲਗੀਆਂ ਵਾਲੇ ਦਾ। ਰਤਨ ਰਾਏ ਅੱਗੇ ਹੋਇਆ, ਜਿਵੇਂ ਜਾ ਕੇ ਮੱਥਾ ਟੇਕਿਆ ਨਾ, ਕਲਗੀਆਂ ਵਾਲੇ ਨੇ ਮੋਢਿਆਂ ਤੋਂ ਪਕੜ ਕੇ ਉਠਾ ਲਿਆ ਤੇ ਕਿਹਾ, ਆ ਰਾਜਨ ਮੇਰੇ ਗਲ ਲੱਗ। ਆਖੋ ਸਤਿਨਾਮ। ਤੇਰੀ ਉਹੀ ਇੱਛਾ ਸੀ ਨਾ, ਕਦੀ ਕਲਗੀਆਂ ਵਾਲਾ ਮੈਨੂੰ ਗਲ ਦੇ ਨਾਲ ਲਗਾਵੇ, ਆ ਫਿਰ ਮੇਰੇ ਗਲ ਲੱਗ ਜਾ। ਕਮਾਲ ਹੈ ਗੁਰਬਾਣੀ ਦਾ ਸ਼ਬਦ, ਗੁਰ ਸਿੱਖ ਪ੍ਰੀਤ ਗੁਰ ਮਿਲੇ ਗਲਾਟੇ। ਆਖੋ ਸਤਿਨਾਮ। ਜਿਸ ਵੇਲੇ ਸਿੱਖ ਗੁਰੂ ਦੇ ਗਲ ਲੱਗਦਾ ਹੈ ਨਾ, ਗੁਰੂ ਸਿੱਖ ਨੂੰ ਗਲ ਦੇ ਨਾਲ ਲਗਾਉਂਦਾ, ਸਮਾਂ ਹੀ ਕੁਝ ਵੱਖਰਾ ਹੁੰਦਾ ਹੈ। ਆਂਸੂ ਨਹੀਂ ਰੁਕਦੇ ਰਾਜੇ ਦੇ, ਪਰ ਇਹ ਪਿਆਰ ਮਿਲਾਪ ਦੇ ਆਂਸੂ ਨੇ। ਫਿਰ ਸਤਿਗੁਰ ਸਾਰਿਆਂ ਦੇ ਨਾਲ ਮਹਿਲਾਂ ਚ ਆਏ, ਫੁੱਲਾਂ ਦੀ ਵਰਖਾ ਹੋ ਰਹੀ ਹੈ। ਸਤਿਗੁਰ ਮਹਿਲ ਦੇ ਅੰਦਰ ਦਾਖਲ ਹੋਏ ਤੇ ਨਾਹਣ ਦਾ ਰਾਜਾ ਜਿਹੜਾ ਮੇਦਨੀ ਪ੍ਰਕਾਸ਼, ਉਹਦੀ ਧੀ ਰਾਜਕੁਮਾਰੀ ਹੱਥ ਜੋੜ ਕੇ ਕਹਿੰਦੀ, ਕਲਗੀਆਂ ਵਾਲੇ ਪਿਤਾ, ਇਹ ਜਿਹੜੇ ਮੇਰੇ ਪਤੀ ਨੇ ਨਾ, ਤੁਹਾਡੇ ਨਾਲ ਬੜਾ ਪਿਆਰ ਕਰਦੇ ਆ, ਪਰ ਕਿਸੇ ਨੂੰ ਦੱਸਦੇ ਨਹੀਂ। ਇਹਨਾਂ ਦੀ ਇੱਕ ਇੱਛਾ ਹੈ ਕਿ ਕਦੀ ਕਲਗੀਆਂ ਵਾਲਾ ਮੈਨੂੰ ਗਲ ਦੇ ਨਾਲ ਲਗਾਵੇ। ਸਤਿਗੁਰ ਕਹਿਣ ਲੱਗੇ, ਬੇਟਾ ਮੈਨੂੰ ਗਲ ਨਾਲ ਲਗਾ ਲਿਆ। ਕਹਿੰਦੇ, ਇੱਕ ਵਾਰੀ ਮੇਰੇ ਸਾਹਮਣੇ ਲਗਾਓ। ਸਾਡੇ ਬੱਚੇ ਵੀ ਐਸੇ ਹੋਣ। ਆਖੋ ਸਤਿਨਾਮ। ਧੀ ਹੋਵੇ, ਪੁੱਤਰ ਹੋਵੇ, ਐਸੇ ਹੋਣ ਜਿਹੜੇ ਗੁਰੂ ਨਾਲ ਪਿਆਰ ਕਰਦੇ ਹੋਣ। ਕਿਹਾ ਦਾਤਾ ਮੇਰੇ ਸਾਹਮਣੇ ਲਗਾਓ ਇੱਕ ਵਾਰੀ ਮੇਰੇ ਪਤੀ ਨੂੰ ਆਪਣੇ ਗਲ ਦੇ ਨਾਲ। ਸਤਿਗੁਰਾਂ ਫਿਰ ਬਾਹਾਂ ਫੈਲਾਈਆਂ, ਕਿਹਾ ਆ ਰਾਜਨ ਮੇਰੇ ਗਲ ਲੱਗ। ਹੁਣ ਕੁਝ ਸਮਾਂ ਸਤਿਗੁਰੂ ਉੱਥੇ ਰਹੇ, ਸਮਾਪਤੀ ਦਾ ਸਮਾਂ ਹੋ ਰਿਹਾ, ਥੋੜਾ ਛੱਡ ਕੇ ਕਹਿੰਦੇ ਆਪਾਂ ਹੁਣ ਸ਼ਾਮੀ 7 ਤੋਂ 8 ਦੀਵਾਨ ਕਰਨਾ, ਫਿਰ ਤੁਹਾਡੇ ਕੋਲੋਂ ਆਗਿਆ ਲੈਣੀ ਹੈ, ਫਿਰ ਜਦ ਕਦੀ ਸਮਾਂ ਬਣਿਆ ਆ ਕੇ ਦਰਸ਼ਨ ਕਰਾਂਗੇ। ਮੇਰੇ ਖਿਆਲ 16 17 ਦਿਨ, ਚਾਹੇ 17ਵਾਂ ਦਿਨ ਹੈਗਾ ਜਾਂ 18ਵਾਂ ਦਿਨ ਅੱਜ, ਗੁਰੂ ਦਾ ਜਸ ਗਾਉਂਦਿਆਂ ਸੁਣਦਿਆਂ ਸੁਣਾਉਂਦਿਆਂ ਬੀਤਦਾ। ਕੁਝ ਦਿਨ ਸਤਿਗੁਰੂ ਰਹੇ ਬਿਬਾਸ। ਹੁਣ ਵਾਪਸ ਆਉਣਾ ਸੀ ਅਨੰਦਪੁਰ ਸਾਹਿਬ, ਤੇ ਸਤਿਗੁਰੂ ਕਹਿਣ ਲੱਗੇ, ਅਨੰਦਪੁਰ ਸਾਹਿਬ ਜਾਣ ਤੋਂ ਪਹਿਲਾਂ ਤੁਹਾਨੂੰ ਇੱਕ ਨਿਸ਼ਾਨੀ ਦੇ ਕੇ ਜਾਣੀ ਹੈ ਤੁਹਾਡੇ ਪਿਆਰ ਦੇ ਸਦਕਾ, ਔਰ ਉਹ ਐਸੀ ਨਿਸ਼ਾਨੀ ਦੇ ਕੇ ਜਾਣੀ ਹੈ ਹਰ ਗੁਰਸਿੱਖ ਦੇ ਜੀਵਨ ਦਾ ਉਹ ਅੰਗ ਰਹੇਗੀ। ਆਖੋ ਸਤਿਨਾਮ।
ਉਸ ਤੋਂ ਬਗੈਰ ਗੁਰਸਿੱਖ ਦਾ ਨਿਤਨੇਮ ਪੂਰਾ ਨਹੀਂ ਹੋਵੇਗਾ। ਆਖੋ ਸਤਿਨਾਮ। ਵੀ ਬਹੁਤ ਉੱਚੀ ਜਗ੍ਹਾ, ਸਫਾਈ ਕਰਾਈ ਗਈ, ਵਿਛਾਈ ਕਰਾਈ ਗਈ ਔਰ ਫਿਰ ਉੱਥੇ ਸਤਿਗੁਰ ਆ ਕੇ ਬੈਠ ਗਏ। ਸਤਿਗੁਰਾਂ ਦਾ ਪਰਿਵਾਰ, ਸਿੰਘ ਸੂਰਮੇ, ਰਾਜਾ ਰਾਣੀ ਸਾਰੇ ਆ ਕੇ ਬਹਿ ਗਏ। ਤੇ ਸਾਹਿਬ ਜੀ ਕਹਿਣ ਲੱਗੇ, ਹੁਣ ਉਹ ਬਾਣੀ ਉਚਾਰਨ ਲੱਗੇ ਆ ਜਿਹੜਾ ਹਰ ਗੁਰਸਿੱਖ ਰੋਜ਼ ਪੜ੍ਹੇਗਾ। ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਉੱਥੇ ਫਿਰ ਸਤਿਗੁਰਾਂ ਨੇ ਜੋ ਇਹ ਬਾਣੀ ਉਚਾਰੀ, ਸਾਰੇ ਕਰੋ ਰਸਨਾ ਪਵਿੱਤਰ। ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪਾਤਸ਼ਾਹੀ 10ਵੀਂ। ਕਬਿਓ ਬਾਚ ਬੇਨਤੀ ਚੌਪਈ। ਹਮਰੀ ਕਰੋ ਹਾਥ ਦੈ ਰੱਛਾ, ਪੂਰਨ ਹੋਏ ਚਿੱਤ ਕੀ ਇੱਛਾ। ਤਵ ਚਰਨਨ ਮਨ ਰਹੇ ਹਮਾਰਾ, ਆਪਣਾ ਜਾਨ ਕਰੋ ਪ੍ਰਤਿਪਾਰਾ। ਹਮਰੇ ਦੁਸ਼ਟ ਸਭੈ ਤੁਮ ਘਾਵੋ, ਆਪ ਹਾਥ ਦੈ ਮੋਹਿ ਬਚਾਵੋ। ਸੁਖੀ ਬਸੈ ਮੋਰੋ ਪਰਿਵਾਰਾ, ਸੇਵਕ ਸਿੱਖ ਸਭੈ ਕਰਤਾਰਾ। ਇਹ ਚੌਪਈ ਸਾਹਿਬ ਦਾ ਪਾਠ ਉੱਥੇ ਉਚਾਰਿਆ। ਹੁਣ ਸਤਿਗੁਰ ਜਿੱਥੇ ਇਹ ਪਾਠ ਉਚਾਰਿਆ, ਉੱਥੇ ਹੁਣ ਗੁਰਦੁਆਰਾ ਬਿਭੌਰ ਸਾਹਿਬ ਹੈ। ਆਖੋ ਸਤਿਨਾਮ। ਜਦੋਂ ਆਪਾਂ ਅਨੰਦਪੁਰ ਸਾਹਿਬ ਜਾਂਦੇ ਹਾਂ ਨਾ, ਨੰਗਲ ਡੈਮ ਵੱਲ, ਉੱਥੋਂ ਅਨੰਦਪੁਰ ਸਾਹਿਬ ਤੋਂ ਕੁਝ ਮੀਲ ਦੂਰ ਹੈ ਨੰਗਲ ਡੈਮ, ਉੱਥੇ ਹੈ ਗੁਰਦੁਆਰਾ ਬਿਭੌਰ ਸਾਹਿਬ। ਜਿਹੜੇ ਰਾਜੇ ਦੁਸ਼ਮਣੀ ਰੱਖਦੇ ਸਨ, ਉਹਨਾਂ ਦੇ ਨਿਸ਼ਾਨ ਮਿਟ ਗਏ। ਜਿਹੜੇ ਕਲਗੀਆਂ ਵਾਲੇ ਨਾਲ ਪਿਆਰ ਕਰਦੇ ਸਨ, ਉੱਥੇ ਨਿਸ਼ਾਨ ਸਾਹਿਬ ਝੂਲਦੇ ਆ। ਆਖੋ ਸਤਿਨਾਮ। ਇਹ ਬਿਭੌਰ ਦਾ ਜਿਹੜਾ ਸ਼ਹਿਰ ਸੀ, ਹੁਣ ਇੱਥੇ ਗੁਰਦੁਆਰਾ ਬਿਭੌਰ ਸਾਹਿਬ ਹੈ ਔਰ ਇਤਿਹਾਸ ਉੱਥੇ ਲਿਖਿਆ ਹੋਇਆ ਹੈ। ਸੰਗਤਾਂ ਜਾਂਦੀਆਂ ਨੇ, ਉੱਥੇ ਬਹਿ ਕੇ ਚੌਪਈ ਸਾਹਿਬ ਦਾ ਪਾਠ ਕਰਦੀਆਂ। ਆਖੋ ਸਤਿਨਾਮ। ਤੇ ਸਤਿਗੁਰਾਂ ਨੇ ਵਰ ਦਿੱਤਾ ਸੀ ਬਿਭੌਰ ਦੇ ਰਾਜੇ ਨੂੰ, ਰਾਜਨ, ਜਦ ਤੱਕ ਇਹ ਦੁਨੀਆ ਰਹੇਗੀ, ਸੰਗਤਾਂ ਸਾਨੂੰ ਯਾਦ ਕਰਨਗੀਆਂ, ਤੁਹਾਨੂੰ ਵੀ ਯਾਦ ਕਰਨਗੀਆਂ, ਤੁਹਾਡੇ ਪਿਆਰ ਨੂੰ ਵੀ ਯਾਦ ਕਰਨਗੀਆਂ। ਨਿਸ਼ਾਨ ਮਿਟ ਜਾਂਦੇ ਨੇ ਦੁਸ਼ਟਾਂ ਦੇ, ਪਰ ਜਿਹੜੇ ਗੁਰੂ ਦੇ ਪਿਆਰੇ ਨੇ ਨਾ, ਉਹ ਹਮੇਸ਼ਾ ਜਿਉਂਦੇ ਰਹਿੰਦੇ। ਆਖੋ ਸਤਿਨਾਮ। ਆਓ, ਸਮਾਂ ਹੋ ਗਿਆ। ਸ਼ਬਦ ਦੀ ਆਖਰੀ ਪੰਕਤੀ ਪੜ੍ਹ ਕੇ ਸਮਾਪਤੀ ਕਰੀਏ ਔਰ ਫਿਰ ਸ਼ਾਮ 7 ਤੋਂ 8 ਜ਼ਰੂਰ ਆਪ ਜੀ ਨੇ ਦਰਸ਼ਨ ਦੇਣੇ। ਅੱਜ ਘਰਾਂ ਨੂੰ ਜਾਓਗੇ ਨਾ, ਚੌਪਈ ਸਾਹਿਬ ਦਾ ਪਾਠ ਕਰਦੇ ਜਾਇਓ। ਔਰ ਆਪਾਂ ਸਾਰੇ, ਅਸੀਂ ਵੀ ਤੁਹਾਡੇ ਨਾਲ ਨਾਲ ਅਰਦਾਸ ਕਰੀਏ, ਦਾਤਾ, ਇਹ ਰਾਜਾ ਮੇਦਨੀ ਪ੍ਰਕਾਸ਼ ਹਿੰਦੂ ਰਾਜਪੂਤ ਰਾਜਾ ਹੈ। ਰਾਣੀ ਵੀ ਤੇਰੇ ਚਰਨਾਂ ਨਾਲ ਜੁੜੀ, ਬਿਭੌਰ ਦਾ ਰਾਜਾ ਵੀ ਤੇਰੇ ਨਾਲ ਜੁੜਿਆ ਹੋਇਆ, ਤੇ ਕਲਗੀਆਂ ਵਾਲਿਆ ਤੂੰ ਆਪ ਜਾ ਕੇ ਮਿਲਿਆ। ਆਖੋ ਸਤਿਨਾਮ। ਕਿਰਪਾ ਕਰ ਸਾਡੇ ਬੱਚੇ ਵੀ ਐਸੇ ਹੋਣ, ਤੇਰੇ ਚਰਨਾਂ ਨਾਲ ਜੁੜੇ ਹੋਣ ਔਰ ਗੁਰਸਿੱਖੀ 'ਚ ਅਸੀਂ ਵੀ ਪੂਰੇ ਹੋਈਏ, ਸਾਡੇ ਬੱਚੇ ਵੀ ਪੂਰੇ ਹੋਣ। ਐਸੀ ਰਹਿਮਤ ਕਰ, ਦੁੱਖਾਂ ਕਲੇਸ਼ਾਂ ਦਾ ਨਾਸ਼ ਹੋਵੇ, ਤੇਰੇ ਚਰਨਾਂ ਨਾਲ ਅਸੀਂ ਜੁੜੇ ਰਹੀਏ।
ਆਓ, ਕਦੀ ਪੰਜਾਬ ਜਾਓ, ਅਨੰਦਪੁਰ ਸਾਹਿਬ ਜਾਓ, ਤਾਂ ਬਿਭੌਰ ਸਾਹਿਬ ਜ਼ਰੂਰ ਜਾਣਾ। ਜਾ ਕੇ ਮੱਥਾ ਟੇਕੋਗੇ ਨਾ, ਕਥਾ ਸਾਰੀ ਯਾਦ ਆ ਜਾਏਗੀ। ਆਖੋ ਸਤਿਨਾਮ ਸ੍ਰੀ। ਔਰ ਫਿਰ ਸਤਿਗੁਰ ਵਾਪਸ ਅਨੰਦਪੁਰ ਸਾਹਿਬ ਆਏ ਤੇ ਬਿਭੌਰ ਸਾਹਿਬ ਅੱਜ ਵੀ ਉਸੇ ਤਰ੍ਹਾਂ ਰੌਣਕਾਂ ਲੱਗੀਆਂ ਨੇ, ਲੰਗਰ ਚੱਲਦੇ ਆ, ਸੰਗਤਾਂ ਆਨੰਦ ਲੈਂਦੀਆਂ ਨੇ ਆ ਕੇ। ਆਓ ਆਖਰੀ ਪੰਕਤੀ ਪੜ੍ਹ ਕੇ ਫਿਰ ਕਰੀਏ ਸਮਾਪਤ। ਦੁਖ ਮਿਟੇ ਹਮਾਰਾ, ਦੁਖ ਮਿਟੇ ਹਮਾਰਾ, ਜਪੁ ਜੀ, ਦੁਖ ਮਿਟੇ
ਹਮਾਰਾ, ਦੁਖ ਮਿਟੇ ਹਮਾਰਾ।
ਹਰ ਹਰ ਸਿਮਰੋ ਅਗਮ ਅਪਾਰਾ।
ਹਰ ਹਰ ਸਿਮਰੋ ਅਗਮ ਅਪਾਰਾ।
ਹਰ ਹਰ ਸਿਮਰੋ ਅਗਮ ਅਪਾਰਾ, ਜਿਸ ਸਿਮਰਤ ਦੁਖ ਮਿਟੇ ਹਮਾਰਾ, ਜਿਸ ਸਿਮਰਤ ਦੁਖ ਮਿਟੇ ਹਮਾਰਾ। ਦੁਖ ਮਿਟੇ ਹਮਾਰਾ, ਦੁਖ ਮਿਟੇ ਹਮਾਰਾ, ਦੁਖ ਮਿਟੇ ਹਮਾਰਾ, ਦੁਖ ਮਿਟੇ ਹਮਾਰਾ। ਵਾਹਿਗੁਰੂ ਜਪ ਲੋ ਵਾਹਿਗੁਰੂ, ਜਪ ਲੋ ਵਾਹਿਗੁਰੂ, ਜਪ ਲੋ ਵਾਹਿਗੁਰੂ। ਇਤਨੀ ਸੇਵਾ ਪ੍ਰਵਾਨ ਕਰਨੀ ਸੱਚੇ ਪਾਤਸ਼ਾਹ, ਜਿਨ੍ਹਾਂ ਗੁਰਮੁਖਾਂ ਪਿਆਰਿਆਂ, ਮਾਤਾਵਾਂ, ਬੀਬੀਆਂ, ਭੈਣਾਂ ਸ਼ਬਦ ਭੇਟ ਮਾ ਅਰਦਾਸ ਕਰਾਈ, ਤਿਨ੍ਹਾਂ ਦੇ ਨਾਮ ਤੋਂ ਆਪ ਜਾਣੂ ਹੋ, ਸਰਬੱਤ ਦਾ ਨਾਮਦਾਨ ਬਖਸ਼ਣਾ। ਸ਼ੁਕਰ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਕਲਗੀਆਂ ਵਾਲੇ ਪਿਤਾ ਦਾ, ਜਿਨ੍ਹਾਂ ਦੀ ਬਾਣੀ ਸਦਕਾ ਆਪ ਸੰਗਤਾਂ ਦੇ ਦਰਸ਼ਨ ਪ੍ਰਾਪਤ ਹੋਏ। ਹੁੰਜਨ ਵੀਰ ਜੀ ਅਤੇ ਚਾਨਾ ਵੀਰ ਜੀ, ਭੋਈ ਵੀਰ ਜੀ ਸਾਹਿਬ, ਸਮੂਹ ਪ੍ਰਬੰਧਕ ਕਮੇਟੀ, ਜਿਨ੍ਹਾਂ ਨੇ ਦਾਸਾਂ ਨੂੰ ਮਾਣ ਦਿੱਤਾ ਔਰ ਇਹ ਸਮਾਂ ਬਣਾਇਆ ਔਰ ਆਪ ਸੰਗਤਾਂ ਦੀ ਸੇਵਾ ਕਰਨ ਦਾ ਸਾਨੂੰ ਵੀ ਇਹ ਸਮਾਂ ਪ੍ਰਾਪਤ ਹੋਇਆ। ਵੀਰਾਂ ਦਾ ਬਹੁਤ ਬਹੁਤ ਧੰਨਵਾਦ ਔਰ ਆਪ ਸੰਗਤਾਂ ਦਾ ਵੀ ਬਹੁਤ ਬਹੁਤ ਧੰਨਵਾਦ। ਇਤਨੇ ਦਿਨ ਹਾਜ਼ਰੀਆਂ ਭਰੀਆਂ, ਆਏ, ਸੁਣੇ, ਅਸੀਸਾਂ ਦਿੱਤੀਆਂ, ਕਿਉਂਕਿ ਰੌਣਕਾਂ ਤੇ ਸੰਗਤਾਂ ਦੇ ਨਾਲ ਹੀ ਨੇ ਨਾ। ਆਪ ਸਾਰਿਆਂ ਤੇ ਵੀ ਦਾਤਾ ਮਿਹਰ ਭਰਿਆ ਹੱਥ ਰੱਖੇ, ਪ੍ਰਬੰਧਕ ਵੀਰਾਂ ਤੇ ਵੀ ਚੜ੍ਹਦੀ ਕਲਾ ਬਖਸ਼ੇ ਦਾਤਾ ਸਾਰਿਆਂ ਨੂੰ। ਆਓ ਜੀ, ਹੁਣ ਆਨੰਦ ਸਾਹਿਬ ਦਾ ਪਾਠ ਕਰੀਏ। ਵਾਹਿਗੁਰੂ, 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 ਜਪੋ ਜੀ।
ਵਾਹਿਗੁਰੂ, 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 ਵਾਹਿਗੁਰੂ।
ਸਤਿਨਾਮ, ਸਤਿਨਾਮ, ਸਤਿਨਾਮ ਜੀ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ ਜੀ।
ਸਤਿਨਾਮ, ਸਤਿਨਾਮ, ਸਤਿਨਾਮ ਜੀ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ ਜੀ।
ਵਾਹਿਗੁਰੂ, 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 ਵਾਹਿਗੁਰੂ। ਰਾਮਕਲੀ ਮਹੱਲਾ ਤੀਜਾ। ਆਨੰਦ ਏਕ ਓੰਕਾਰ ਸਤਿਗੁਰ ਪ੍ਰਸਾਦਿ। ਆਨੰਦ ਭਇਆ ਮੇਰੀ ਮਾਈ, ਸਤਿਗੁਰੂ ਮੈਂ ਪਾਇਆ।
ਸਤਿਗੁਰ ਕਾ ਪਾਇਆ ਸਹਿਜ ਸੇਤੀ ਮਨ ਵਜੀਆਂ ਵਾਧਾਈਆਂ।
ਰਾਗ ਰਤਨ ਪਰਵਾਰ ਪਰੀਆਂ, ਸ਼ਬਦ ਗਾਵਨ ਆਈਆਂ।
ਸਬਦੋ ਤਾ ਗਾਵੋ ਹਰਿ ਕੇਰਾ, ਮਨ ਜਿਨੀ ਵਸਾਇਆ।
ਕਹੈ ਨਾਨਕ ਆਨੰਦ ਹੋਆ, ਸਤਿਗੁਰੂ ਮੈਂ ਪਾਇਆ।
ਏ ਮਨ ਮੇਰਿਆ ਤੂੰ ਸਦਾ ਰਹੁ ਨਾਲ।
ਹਰਿ ਨਾਲ ਰਹੋ ਮਨ ਮੇਰੇ, ਦੁਖ ਸਭ ਵਿਸਾਰਨਾ।
ਅੰਗੀਕਾਰੋ ਕਰੇ ਤੇਰਾ ਕਾਰਜ ਸਭ ਸਵਾਰਨਾ।
ਸਭਨਾ ਸਦਾ ਸਮਰੱਥ ਸੁਆਮੀ, ਸੋ ਕਿਉ ਮਨਹੁ ਵਿਸਾਰੇ।
ਕਹੈ ਨਾਨਕ ਮਨ ਮੇਰੇ ਸਦਾ ਰਹੁ ਨਾਲੇ।
ਸਾਚੇ ਸਾਹਿਬ ਕਿਆ ਨਾਹੀ ਘਰ ਤੇਰੈ।
ਕਰਤਾ ਤੇਰੇ ਸਭ ਕੁਝ ਹੈ, ਜਿਸ ਦੇਹਿ ਸੋ ਬਾਰੇ।
ਸਦਾ ਸਿਫਤਿ ਸਾਲਾਹ ਤੇਰੀ, ਨਾਮ ਮਨ ਵਸਾਵੇ।
ਨਾਮ ਜਿਨ ਕੇ ਮਨ ਵਸਿਆ, ਵਾਜੇ ਸ਼ਬਦ ਘਨੇਰੇ।
ਕਹੈ ਨਾਨਕ ਸੱਚੇ ਸਾਹਿਬ, ਕਿਆ ਨਾਹੀ ਘਰ ਤੇਰੈ, ਸਚ ਨਾਮ ਮੇਰਾ ਆਧਾਰੋ।
ਸਚ ਨਾਮ ਆਧਾਰ ਮੇਰਾ, ਜਿਨ ਭੁੱਖਾਂ ਸਭ ਗਵਾਈਆਂ।
ਕਰ ਸਾਮ ਸੁਖ ਆਇਓ ਵਸਿਆ, ਜਿਨ ਇੱਛਾ ਸਭ ਪੁਜਾਈਆਂ।
ਸਦਾ ਕੁਰਬਾਨ ਕਰਤਾ ਗੁਰ ਭੇਟੋ, ਜਿਸ ਧਿਆਏ ਵਡਿਆਈਆਂ।
ਕਹੈ ਨਾਨਕ ਸੁਣੋ ਸੰਤੋ, ਸ਼ਬਦ ਧਰੋ ਪਿਆਰੋ, ਸਚ ਨਾਮ ਮੇਰਾ ਆਧਾਰੋ। ਵਾਜੇ।
ਪੰਜ ਸ਼ਬਦ ਘਰ ਸੁਭਾਗੇ, ਘਰ ਸੁਭਾਗੇ ਸ਼ਬਦ ਵਾਜੇ, ਕਲਾ ਜਿਤ ਘਟ ਧਾਰੀਆ।
ਪੰਚ ਦੂਤ ਤੁਧ ਵਸ ਕੀਤੇ, ਕਾਲ ਕੰਟਕ ਕੋ ਮਾਰਿਆ।
ਗੁਰ ਕਰ ਪਾਇਆ ਤੋ ਜਨ ਕੋ ਸੇ ਨਾਮ ਹਰਿ ਕੇ ਲਾਗੇ।
ਕਹੈ ਨਾਨਕ ਤੈ ਸੁਖ ਹੋਆ, ਤਿਸ ਘਰ ਅਨਹਦ ਵਾਜੇ।
ਅਨਹਦ ਸੁਣੋ ਵਡ ਭਾਗਿਓ, ਸਗਲ ਮਨੋਰਥ ਪੂਰੇ।
ਪਾਰਬ੍ਰਹਮ ਪ੍ਰਭ ਪਾਇਆ, ਉਤਰੇ ਸਗਲੇ ਵਿਸੂਰੇ।
ਦੁਖ ਰੋਗ ਸੰਤਾਪ ਉਤਰੇ, ਸੁਣੀ ਸੱਚੀ ਬਾਣੀ।
ਸੰਤ ਸਾਜਣ ਭਏ ਸੱਚੇ, ਪੂਰੇ ਗੁਰ ਤੇ ਜਾਣੀ।
ਸੁਣਤੇ ਪੁਨੀਤ ਕਹਤੇ ਪਵਿੱਤ, ਸਤਿਗੁਰੂ ਰਹਿਆ ਭਰਪੂਰੇ। ਬਿਨਵੰਤ ਨਾਨਕ ਗੁਰ ਚਰਨ ਲਾਗੈ, ਚਰਨ ਲਾਗੈ ਗੁਰ ਚਰਨ ਲਾਗੈ।
ਵਾਜੇ ਅਨਹਦ ਤੂਰੇ ਜੀ, ਆਨੰਦ ਸੁਣੋ ਵਡ ਭਾਗਿਓ।
ਸਲੋਕ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ। ਦਿਵਸ ਰਾਤ ਦੁਇ ਦਾਈ ਦਾਇਆ ਖੇਲੈ ਸਗਲ ਜਗਤ। ਚੰਗਿਆਈਆਂ ਬੁਰਿਆਈਆਂ ਵਾਚੇ ਧਰਮ ਹਦੂਰ। ਕਰਮੀ ਆਪੋ ਆਪਣੇ ਕੇ ਨੇੜੇ ਕੇ ਦੂਰ।
ਜਿਨੀ ਨਾਮ ਧਿਆਇਆ ਗਏ
ਮਸਕਤ ਘਾਲ। ਨਾਨਕ ਤੇ ਮੁਖ ਊਜਲੇ ਕੇਤੀ
ਛੁੱਟੀ ਨਾਲ। ਪਰਮ ਸਤਿਗੁਰੂ ਸਤਿ ਬਾਣੀ ਇਤਿਹਾਸ ਅਥਾਹ ਹੈ। ਵਿਚਾਰ ਕਰਦੇ ਆਂ, ਬੋਲਦੇ ਆਂ, ਕਈ ਭੁੱਲਾਂ ਹੋ ਜਾਂਦੀਆਂ, ਭੁੱਲਾਂ ਚੁੱਕਾਂ ਬਖਸ਼ ਦੇਣਾ, ਅਸੀਸ ਦੇਣਾ। ਦਾਤਾ ਦੀ ਅਰੋਗਤਾ ਬਖਸ਼ੇ, ਚੜ੍ਹਦੀ ਕਲਾ ਬਖਸ਼ੇ, ਹੋਰ ਬਾਣੀ ਦਾ ਰਸ ਬਖਸ਼ੇ, ਰਸ ਨੂੰ ਆਪ ਮਾਣਦੇ ਰਹੀਏ, ਆਪ ਸੰਗਤਾਂ 'ਚ ਵੰਡਦੇ ਰਹੀਏ। ਅਸੀਸ ਜ਼ਰੂਰ ਝੋਲੀ ਪਾਇਓ, ਭੁੱਲਾਂ ਚੁੱਕਾਂ ਬਖਸ਼ੋ, ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।